ਤੁਸੀਂ ਕਿਤੇ ਚਲੀਆਂ ਜਾਓ, ਹਜ਼ਾਰਾਂ ਕੁੜੀਆਂ ਨੇ ਫੈਸ਼ਨ ਕੀਤਾ ਹੋਵੇ, ਉਹਨਾਂ 'ਚ ਇੱਕ ਸਿਰ ਤੇ ਚੁੰਨੀ ਵਾਲੀ ਖਲੋਤੀ ਹੋਵੇ, ਜੇ ਲੋਕ ਮੁੜ ਮੁੜ ਕੇ ਨਾ ਵੇਖਣ ਪਈ ਉਹ ਵਾਕਈ ਸਰਦਾਰਾਂ ਦੀ, ਜਾਂ ਸਰਦਾਰਾਂ ਦੀ ਮਾਂ ਵਾ, ਜਾਂ ਉਹ ਸਰਦਾਰਾਂ ਦੀ ਨੂੰਹ ਵਾ, ਜਾਂ ਉਹ ਸਰਦਾਰਾਂ ਦੀ ਧੀ ਆ, ਜਾਂ ਉਹ ਸਰਦਾਰਾਂ ਦੀ ਭੈਣ ਤੁਰੀ ਜਾਂਦੀ ਆ। ਤੁਹਾਨੂੰ ਗੁਰੂ ਨੇ ਸਤਿਕਾਰ ਦਿੱਤਾ ਹੈ, ਗੁਰੂ ਨੇ ਮਾਣ ਦਿੱਤਾ ਹੈ। ਪਰ ਹੁਣ ਤੇ ਆਵਾ ਉੱਤੇ ਆ ਪਿਆ, ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਿਓ। ਹੁਣ ਤੇ ਮਾੜੀ ਮਾਈ ਛੇਤੀ ਡਰਦੀ ਨੂੰਹ ਦੇ ਸਿਰ ਤੇ ਹੱਥ ਨਹੀਂ ਰੱਖਦੀ ਵੀ ਇਹਨੂੰ ਜੇ ਪਿਆਰ ਦਿੱਤਾ ਤੇ ਇਹਨੇ ਗਲ ਹੀ ਪੈ ਜਾਣਾ, ਵੀ ਮੈਂ ਤੇ 5000 ਹੁਣੇ ਲਾ ਕੇ ਆਈ, ਤੂੰ ਤੇ ਗੁੰਝਲਾਂ ਹੀ ਪਾਤੀਆਂ ਫੜ ਕੇ ਸਾਰੀਆਂ ਮਾਈ। ਵੀ ਚੁੰਨੀ ਉਹ ਮਤਲਬ ਸਟਾਈਲ ਉਹ ਲੈਣਾ ਵੀ ਚੁੰਨੀ ਖਲੋਵੇ ਨਾ, ਭੱਜ ਭੱਜ ਠਾਂਹ ਨੂੰ ਉਤਰੇ, ਫਿਰ ਉਹ ਆਪੇ ਚੁੰਨੀ ਗਲ ਚ ਆ ਗਈ, ਗਲ ਤੋਂ ਆ ਕੇ ਕਿੱਲੀ ਤੇ ਚਲੀ ਗਈ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਹੈ, ਚੁੰਨੀਆਂ ਤੇ ਪੱਗਾਂ ਤੇ ਮਾਣ ਕਰੋ। ਜਿਨ੍ਹਾਂ ਘਰਾਂ ਚੋਂ ਪੱਗਾਂ ਹੀ ਨਹੀਂ ਹੈਗੀਆਂ, ਸਮਝੋ ਸਰਦਾਰੀ ਖੁੱਸ ਗਈ।